ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Punjabi Taste cooking ਵਿੱਚ। ਅੱਜ ਆਪਾਂ ਬਹੁਤ ਹੀ ਸਵਾਦ ਬਿਨਾਂ ਤੜਕੇ ਤੋਂ ਸਾਬਤ ਮੂੰਗੀ ਦੀ ਦਾਲ ਬਣਾ ਕੇ ਤਿਆਰ ਕਰਾਂਗੇ। ਇਹ ਦਾਲ ਆਪਾਂ ਕੁੱਕਰ 'ਚ ਨਹੀਂ, ਸਗੋਂ ਅੱਜ ਕੁੱਜੇ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਹਾਰੇ ਦੀ ਅੱਗ ਤੇ ਬਣਾਵਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਤੜਕਾ ਲਗਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਕੁੱਜੇ ਦੀ ਦਾਲ ਤੇ ਕੁੱਕਰ ਦੀ ਦਾਲ ਦੇ ਟੇਸਟ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਕੁੱਜੇ ਦੀ ਦਾਲ ਹੈ ਜਿਹੜੀ, ਉਹ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਕਿਉਂਕਿ ਮਿੱਟੀ ਦੇ ਭਾਂਡੇ ਵਿੱਚ ਬਣ ਕੇ ਤਿਆਰ ਹੁੰਦੀ ਹੈ ਅਤੇ ਹੌਲੀ ਹੌਲੀ ਪੱਕਦੀ ਹੈ। ਪਿੰਡਾਂ ਵਿੱਚ ਤਾਂ ਹੁਣ ਵੀ ਸਾਰੇ ਤਾਂ ਨਹੀਂ, ਕਾਫੀ ਘਰ ਸ਼ਾਮ ਨੂੰ ਦਾਲ ਜਿਹੜੀ ਉਹ ਹਾਰੇ ਵਿੱਚ ਹੀ ਬਣਾਉਂਦੇ ਆ। ਹਾਰੇ ਦੀ ਦਾਲ ਖਾਣ ਵਿੱਚ ਕਾਫੀ ਹਲਕੀ ਹੁੰਦੀ ਹੈ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਦਾਲ ਬਣਾਉਣੀ। ਇੱਥੇ ਆਪਾਂ ਨੇ ਇੱਕ ਕੌਲੀ ਦਾਲ ਦੀ ਗੁਨਗੁਨੇ ਪਾਣੀ ਵਿੱਚ ਇੱਕ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤੀ ਸੀ। ਇਸ ਤਰ੍ਹਾਂ ਇਹ ਥੋੜ੍ਹੀ ਨਰਮ ਹੋ ਜਾਵੇਗੀ ਤੇ ਜਲਦੀ ਬਣੇਗੀ। ਇੰਨੇ ਟਾਈਮ ਵਿੱਚ ਹੀ ਆਪਾਂ ਦਾਲ ਦਾ ਸਮਾਨ ਆ ਜਿਹੜਾ ਤਿਆਰ ਕਰਕੇ ਰੱਖ ਲੈਂਦੇ ਹਾਂ। ਇੱਕ ਟਮਾਟਰ, ਅਦਰਕ, ਤਿੰਨ ਹਰੀਆਂ ਮਿਰਚਾਂ ਨੇ, ਲਸਣ ਤੇ ਇੱਕ ਪਿਆਜ਼ ਲਿਆ ਆਪਾਂ ਨੇ। ਲਓ ਜੀ, ਆਪਾਂ ਇਹਨਾਂ ਨੂੰ ਹੁਣ ਕੱਟ ਲੈਂਦੇ ਹਾਂ। ਪਿਆਜ਼, ਟਮਾਟਰ ਅਤੇ ਹਰੀ ਮਿਰਚ ਆਪਾਂ ਇਕੱਠੇ ਹੀ ਕੱਟ ਲਾਂਗੇ। ਲਓ ਜੀ, ਲਸਣ ਛਿੱਲ ਕੇ ਅਤੇ ਅਦਰਕ ਆ ਜਿਹੜਾ ਉਹਨੂੰ ਆਪਾਂ ਕੁੰਡੇ ਵਿੱਚ ਕੁੱਟ ਲਾਂਗੇ। ਅਦਰਕ ਆਪਾਂ ਨੇ ਇੱਥੇ ਰਫਲੀ ਕੱਟ ਲੈਣਾ, ਕਿਉਂਕਿ ਇਹ ਕੁੰਡੇ ਵਿੱਚ ਕੁੱਟਿਆ ਜਾਣਾ। ਲਓ ਜੀ, ਇੱਥੇ ਆਪਾਂ ਨੇ ਹਾਰੇ ਦੇ ਵਿੱਚ ਪਹਿਲਾਂ ਦੁੱਧ ਰੱਖਿਆ ਸੀ, ਦੁੱਧ ਨੂੰ ਆਪਾਂ ਕੱਢ ਦਾਂਗੇ। ਥੋੜ੍ਹੀ ਬਹੁਤੀ ਅੱਗ ਆ ਜਿਹੜੀ ਉਹ ਬਚ ਜਾਂਦੀ ਆ ਤੇ ਉਹਦੇ ਵਿੱਚ ਹੀ ਆਪਾਂ ਹੋਰ ਪਾਥੀਆਂ ਭੰਨ ਕੇ ਗੋਹੇ ਪਾ ਦਾਂਗੇ। ਲਓ ਜੀ, ਆਪਾਂ ਇੱਥੇ ਗੋਹੇ ਪਾ ਦਿੰਨੇ ਆ ਤੇ ਉਸੇ ਅੱਗ ਤੇ ਇਹਨਾਂ ਨੇ ਬਣ ਜਾਣਾ। ਆਪਾਂ ਦੋ ਢਾਈ ਪਾਥੀਆਂ ਪਾ ਦਾਂਗੇ, ਕਿਉਂਕਿ ਦਾਲ ਨੇ ਦੋ ਢਾਈ ਘੰਟੇ ਚੰਗੀ ਤਰ੍ਹਾਂ ਰਿੱਝਣਾ ਹੁੰਦਾ। ਲਓ ਜੀ, ਗੋਹੇ ਆਪਾਂ ਨੇ ਪਾ ਦਿੱਤੇ ਆ, ਤੁਸੀਂ ਦੇਖ ਸਕਦੇ ਹੋ ਧੂੰਆਂ ਨਿਕਲਣ ਲੱਗ ਗਿਆ। ਤੇ ਇੱਥੇ ਹੁਣ ਆਪਾਂ ਨੇ ਕੁੱਜੇ ਦੇ ਵਿੱਚ ਗਰਮ ਪਾਣੀ ਪਾ ਦੇਣਾ, ਇੱਕ ਲੀਟਰ ਦੇ ਕਰੀਬ ਪਾਣੀ ਪਾ ਦੇਣਾ ਆਪਾਂ। ਤੇ ਦਾਲ ਆ ਜਿਹੜੀ ਆਪਾਂ ਇੱਕ ਘੰਟਾ ਪਹਿਲਾਂ ਭਿਉਂ ਕੇ ਰੱਖੀ ਸੀ, ਨਰਮ ਹੋ ਗਈ ਹੈ। ਇਹਦਾ ਪਾਣੀ ਕੱਢ ਕੇ ਆਪਾਂ ਹੁਣ ਦਾਲ ਵੀ ਵਿੱਚ ਪਾ ਦਾਂਗੇ। ਬਾਕੀ ਸਮਾਨ ਜਿਹੜਾ ਆਪਾਂ ਨੇ ਚੀਰ ਕੇ ਰੱਖਿਆ ਸੀ ਉਹ ਵੀ ਆਪਾਂ ਸਾਰਾ ਪਾ ਦੇਣਾ। ਲਸਣ ਅਤੇ ਅਦਰਕ ਆ ਜਿਹੜਾ ਉਹ ਕੁੱਟਿਆ ਸੀ ਕੁੰਡੇ ਵਿੱਚ, ਉਹ ਵੀ ਪਾ ਦਾਂਗੇ। ਇੱਕ ਚਮਚ ਆਪਾਂ ਜੀਰੇ ਦਾ ਪਾ ਦੇਣਾ, ਇੱਕ ਚਮਚ ਨਮਕ ਦਾ, ਇੱਕ ਚਮਚ ਹੀ ਆਪਾਂ ਨੇ ਹਲਦੀ ਦਾ ਪਾ ਦੇਣਾ।
ਅੱਧਾ ਚਮਚ ਆਪਾਂ ਨੇ ਧਨੀਆ ਪਾਊਡਰ ਪਾ ਦੇਣਾ। ਹਰੀ ਮਿਰਚ ਆਪਾਂ ਨੇ ਪਹਿਲਾਂ ਹੀ ਪਾ ਦਿੱਤੀ ਸੀ। ਸਾਰਾ ਸਮਾਨ ਇਕੱਠਾ ਪਾ ਕੇ ਆਪਾਂ ਨੇ ਧਰ ਦੇਣਾ ਕੁੱਜਾ ਅੱਗ ਤੇ, ਤੇ ਦੋ ਢਾਈ ਘੰਟੇ ਹੁਣ ਇਹ ਹੌਲੀ ਹੌਲੀ ਬਣਦੀ ਰਹੇਗੀ। ਨਾ ਤੜਕਾ ਲਗਾਉਣ ਦਾ ਝੰਜਟ, ਸਾਰਾ ਸਮਾਨ ਆਪਾਂ ਨੇ ਕੁੱਜੇ ਵਿੱਚ ਪਾ ਕੇ ਇੱਕ ਵਾਰੀ ਰੱਖ ਦੇਣਾ ਤੇ ਦੋ ਢਾਈ ਘੰਟੇ ਆਪਾਂ ਬਾਕੀ ਦੇ ਕੰਮ ਕਰ ਲਾਂਗੇ। ਤੇ ਇੱਥੇ ਆਪਾਂ ਨੇ ਇੱਕ ਚਮਚ ਦੇਸੀ ਘਿਓ ਦਾ ਵਿੱਚ ਪਾ ਦੇਣਾ। ਇਸ ਨਾਲ ਦਾਲ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਬਣਦਾ। ਵਿੱਚ ਵਿੱਚ ਆਪਾਂ ਨੇ ਤੁਰੇ ਫਿਰਦੇ ਦਾਲ ਨੂੰ ਚੈੱਕ ਜ਼ਰੂਰ ਕਰਦੇ ਰਹਿਣਾ, ਕਿਤੇ ਇਹ ਨਾ ਹੋਵੇ ਕਿ ਪਾਣੀ ਸੜ ਜੇ ਤੇ ਦਾਲ ਆਪਣੀ ਜਿਹੜੀ ਉਹ ਥੱਲੇ ਲੱਗ ਜੇ। ਲਓ ਜੀ, ਇੱਕ ਘੰਟੇ ਬਾਅਦ ਆਪਾਂ ਦਾਲ ਨੂੰ ਚੈੱਕ ਕਰਦੇ ਹਾਂ। ਕੜਛੀ ਮਾਰ ਕੇ ਆਪਾਂ ਨੇ ਚੈੱਕ ਕਰ ਲੈਣਾ। ਲਓ ਜੀ, ਦੇਖੋ, ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਹੈ ਜਿਹੜੀ ਉਹ ਨੱਬੇ ਪਰਸੈਂਟ ਬਣ ਕੇ ਤਿਆਰ ਹੋ ਗਈ ਹੈ ਤੇ ਆਪਾਂ ਨੇ ਉਹੀ ਅੱਗ ਪਾਈ ਹੈ। ਥੋੜ੍ਹਾ ਜਿਹਾ ਆਪਾਂ ਨੂੰ ਪਾਣੀ ਆਪਾਂ ਇਹਦੇ ਵਿੱਚ ਹੋਰ ਐਡ ਕਰ ਦਾਂਗੇ। ਗਰਮ ਪਾਣੀ ਪਾਉਣਾ ਆਪਾਂ, ਕਿਉਂਕਿ ਦਾਲ ਨੇ ਹਜੇ ਇੱਕ ਘੰਟਾ ਹੋਰ ਰਿੱਝਣਾ। ਉਸੇ ਅੱਗ ਤੇ ਹੌਲੀ ਹੌਲੀ ਦਾਲ ਆ ਜਿਹੜੀ ਬਣਦੀ ਰਹੇਗੀ। ਲਓ ਜੀ, ਦੋ ਘੰਟੇ ਹੋ ਗਏ ਨੇ ਆਪਣੀ ਦਾਲ ਰੱਖੀ ਨੂੰ ਤੇ ਹੁਣ ਆਪਾਂ ਦੇਖ ਲੈਂਦੇ ਹਾਂ ਦਾਲ ਆਪਣੀ ਕਿਸ ਤਰ੍ਹਾਂ ਦੀ ਬਣੀ ਹੈ। ਕੜਛੀ ਮਾਰ ਦਾਂਗੇ। ਲਓ ਜੀ, ਦਾਲ ਆਪਣੀ ਪੂਰੀ ਚੰਗੀ ਤਰ੍ਹਾਂ ਪੱਕ ਗਈ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਪਾਣੀ ਤੇ ਦਾਲ ਆ ਜਿਹੜੇ ਉਹ ਰਲ ਗਏ ਨੇ। ਤੇ ਹੁਣ ਆਪਾਂ ਕੁੱਜੇ ਨੂੰ ਬਾਹਰ ਕੱਢ ਲਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੱਧਨੀ ਦੇ ਨਾਲ ਘੋਟ ਲੈਣਾ, ਤਾਂ ਜੋ ਦਾਲ ਆ ਜਿਹੜੀ ਉਹ ਚੰਗੀ ਤਰ੍ਹਾਂ ਰਲ ਜੇ। ਲਓ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਦਾਲ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਹਨੂੰ ਘੋਟ ਲਾਂਗੇ। ਇਸ ਤਰ੍ਹਾਂ ਦੋਵਾਂ ਹੱਥਾਂ ਨਾਲ ਮੱਧਣੀ ਦੇ ਨਾਲ ਘੋਟ ਲਾਂਗੇ। ਇਸ ਤਰ੍ਹਾਂ ਘੋਟੀ ਹੋਈ ਦਾਲ ਆ ਜਿਹੜੀ ਉਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਹਲਕੀ ਵੀ ਹੁੰਦੀ ਹੈ। ਲਓ ਜੀ, ਦਾਲ ਆਪਣੀ ਬਿਲਕੁਲ ਤਿਆਰ ਹੈ। ਇਹਦੇ ਵਿੱਚ ਹੁਣ ਆਪਾਂ ਨੇ ਅੱਧਾ ਚਮਚ ਗਰਮ ਮਸਾਲੇ ਦਾ ਪਾਤਾ। ਕੜਛੀ ਮਾਰ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਐਡ ਕਰ ਦਾਂਗੇ। ਧਨੀਆ ਪਾਉਣ ਨਾਲ ਜਿਹੜਾ ਦਾਲ ਦਾ ਟੇਸਟ ਹੋਰ ਵੀ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਲਓ ਜੀ, ਦਾਲ ਨੂੰ ਹੁਣ ਆਪਾਂ ਕੱਢ ਲੈਂਦੇ ਹਾਂ।
ਸਾਡੇ ਜਿਹੜੇ ਬਜ਼ੁਰਗ ਨੇ, ਉਹ ਕੁੱਜੇ ਦੀ ਦਾਲ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਖੁਸ਼ ਹੋ ਕੇ ਖਾਂਦੇ ਆ। ਤੁਸੀਂ ਵੀ ਇਸ ਤਰ੍ਹਾਂ ਕੁੱਜੇ ਵਿੱਚ ਦਾਲ ਬਣਾ ਕੇ ਖਾ ਕੇ ਜ਼ਰੂਰ ਦੇਖਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੁਹਾਡੀ ਦਾਲ ਆ ਜਿਹੜੀ ਉਹ ਕਿਸ ਤਰ੍ਹਾਂ ਦੀ ਬਣੀ ਹੈ। ਤੇ ਹੋਰ ਵਧੀਆ ਵਧੀਆ ਵੀਡੀਓਜ਼ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਹੀ ਸਿੰਪਲ ਤਰੀਕੇ ਨਾਲ ਦਾਲ ਤਿਆਰ ਹੋ ਜਾਂਦੀ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਉੱਪਰ ਦੀ ਆਪਾਂ ਦੇਸੀ ਘਿਓ ਜਦੋਂ ਪਾ ਦਿੰਦੇ ਹਾਂ, ਤਾਂ ਦਾਲ ਦਾ ਜਿਹੜਾ ਸਵਾਦ ਆ ਉਹ ਬਹੁਤ ਜ਼ਿਆਦਾ ਵੱਧ ਜਾਂਦਾ। ਲਓ ਜੀ, ਤੁਸੀਂ ਦੇਖ ਸਕਦੇ ਹੋ, ਹਲਕੀ ਫੁਲਕੀ ਦਾਲ ਸਾਡੇ ਲਈ ਬਹੁਤ ਵਧੀਆ ਹੁੰਦੀ ਹੈ। ਸ਼ੁਕਰੀਆ ਜੀ।